ਬਾਬਾ ਜੀ ਦਾ ਕਿੰਨਾ ਭਲਾ ਹੈ, ਗੁਰਬਾਣੀ ਤਾਂ ਸਮਝ ਨਹੀਂ ਆਉਂਦੀ, ਇਹ ਕਿੰਨਾ ਸੌਖਾ ਕਰਕੇ ਸੰਗਤਾਂ ਨੂੰ ਆਪਣੇ ਨਾਲ ਜੋੜ ਲੈਂਦੇ ਹਨ।
ਇਹੀ ਤੇ ਗਲਤ ਹੈ। ਅਸੀਂ ਗੁਰੂ ਦੇ ਦਰਬਾਰ ਵਿੱਚ ਗੁਰੂ ਨਾਲ ਜੁੜਨ ਆਉਣਾ ਹੈ ਕਿ ਇਹਨਾਂ ਬਾਬਿਆਂ ਨਾਲ?
ਪਰ ਗਲਤ ਕੀ ਹੈ?
ਸਿੱਖ ਨੂੰ ਗੁਰੂ ਸਾਹਿਬ ਜੀ ਗੁਰਬਾਣੀ ਅਤੇ ਨਾਮ ਦੀਆਂ ਬਖਸ਼ਿਸ਼ਾਂ ਕੀਤੀਆਂ ਹਨ। ਜੇ ਇਹ ਮਨ ਘੜਤ ਧਾਰਨਾ ਹੀ ਗਾਉਣੀਆਂ ਸਨ, ਫਿਰ ਛੇ ਪਾਤਸ਼ਾਹੀਆਂ ਨੇ ਗੁਰਬਾਣੀ ਕਿਉਂ ਉਚਾਰਨੀ ਸੀ? ਗੁਰੂ ਮਾਨਿਓ ਗ੍ਰੰਥ ਦਾ ਕੀ ਭਾਵ ਰਹਿ ਗਿਆ?
ਫਿਰ ਤਾਂ ਦੀਵਾਨ ਵਿੱਚ ਢਾਡੀ ਵਾਰਾਂ ਗਾਉਣੀਆਂ ਵੀ ਗਲਤ ਹਨ।
ਭੈਣ, ਢਾਡੀ ਵਾਰਾਂ ਆਤਮਿਕ ਕਾਰਨ ਕਰਕੇ ਘੱਟ ਗਾਈਆਂ ਜਾਂਦੀਆਂ ਹਨ। ਇਹ ਖਾਸ ਕਰਕੇ ਨਾਇਕਾਂ ਅਤੇ ਸ਼ਹੀਦਾਂ ਦੀ ਯਾਦ ਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਲੋਕ ਧੁਨਾਂ ਵਿੱਚ ਉਹਨਾਂ ਦੀ ਬਹਾਦਰੀ ਅਤੇ ਕੁਰਬਾਨੀ ਦੇ ਕਾਰਨਾਮਿਆਂ ਨੂੰ ਪੇਸ਼ ਕਰਦੇ ਹੋਏ ਬੜੇ ਉਤਸ਼ਾਹ ਨਾਲ ਸੁਣਾਈਆਂ ਜਾਂਦੀਆਂ ਹਨ।
ਤੇ ਇਹ ਧਾਰਨਾ?
ਇਹ ਧਾਰਨਾ ਗੁਰਬਾਣੀ ਦੇ ਪਵਿੱਤਰ ਸ਼ਬਦਾਂ ਦੀ ਜਗ੍ਹਾ ਤੇ ਵਰਤੀਆਂ ਜਾਂਦੀਆਂ ਹਨ। ਭਾਈ, ਜੋ ਵੈਰਾਗ, ਬੈਰਾਗ, ਪਿਆਰ ਗੁਰੂ ਦੀ ਬਾਣੀ ਨੇ ਬਖਸ਼ਣਾ ਹੈ, ਉਹ ਅਸੀਂ ਇਹਨਾਂ ਧਾਰਨਾ ਵਿੱਚ ਭਰ ਦੇਵਾਂਗੇ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਗੁਰਬਾਣੀ ਇੱਕ ਮੰਤਰ ਹੈ। ਗੁਰੂ ਸਾਹਿਬ ਦੇ ਮੁਖ ਤੇ ਨਿਕਲਿਆ ਉਹ ਕਲਾਮ ਹੈ ਜੋ ਧੁਰ ਦਰਗਾਹ ਤੋਂ ਆਇਆ ਹੈ ਤੇ ਦਰ ਘਰ ਹੀ ਗੁਰਸਿੱਖ ਨੂੰ ਲੈ ਜਾਵੇਗਾ।
ਫਿਰ ਕੀ ਗੁਰਸਿੱਖ ਪਿਆਰ ਵਿੱਚ ਗੁਰੂ ਸਾਹਿਬ ਲਈ ਕੁਝ ਨਹੀਂ ਲਿਖ ਸਕਦਾ?
ਬਿਲਕੁਲ ਲਿਖੋ, ਗਾਓ, ਪਰ ਸੰਗਤ ਵਿੱਚ ਇਸ ਤਰ੍ਹਾਂ ਬਾਬਾ ਬਣ ਕੇ ਸੰਗਤ ਨੂੰ ਗੁੰਮਰਾਹ ਕਰਨ ਲਈ ਨਾ ਵਰਤੋ। ਦੇਖੋ ਅੱਜ ਸਾਡੀ ਹਾਲਤ ਕੀ ਹੈ।
ਕਿਹੜੀ ਹਾਲਤ?
ਕੀਰਤਨ, ਅਖੰਡ ਪਾਠ ਸਾਹਿਬ ਦੇ ਪੰਡਾਲ ਖਾਲੀ ਹਨ ਅਤੇ ਇਹਨਾਂ ਬਾਬਿਆਂ ਦੇ ਡੇਰੇ ਭਰੇ ਹੋਏ ਹਨ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਕੀ ਗੁਰਬਾਣੀ ਦੀ ਜਗ੍ਹਾ ਇਹਨਾਂ ਬਾਬਿਆਂ ਦੀਆਂ ਧਾਰਨਾ ਨੂੰ ਮੰਤਰ ਮੰਨ ਲਈਏ?
ਪਰ ਗੁਰੂ ਸਾਹਿਬ ਦਾ ਪ੍ਰਕਾਸ਼ ਤੇ ਹੈ, ਫੇਰ ਧਾਰਨਾ ਗਾਉਣ ਦਾ ਨੁਕਸਾਨ ਕੀ ਹੈ?
ਸੁਣੋ ਨੁਕਸਾਨ। ਜਪਜੀ ਸਾਹਿਬ ਸਾਨੂੰ ਕੰਠ ਨਹੀਂ, ਪਰ ਇਹ ਧਾਰਨਾ ਅਸੀਂ ਝੱਟ ਗੁਣਗੁਣਾਉਣ ਲੱਗ ਪੈਂਦੇ ਹਾਂ। ਬਾਬਾ ਅਮਰੀਕਾ ਚਲਿਆ ਜਾਵੇ ਤੇ ਡੇਰੇ ਖਾਲੀ, ਭਲਾ ਉਦੋਂ ਸੰਗਤ ਦੀ ਲੋੜ ਨਹੀਂ? ਕਿਸੇ ਵਿਰਲੇ ਨੂੰ ਹੀ ਪਤਾ ਹੈ ਕਿ ਆਸਾ ਦੀ ਵਾਰ ਦਾ ਕੀਰਤਨ ਕਦੋਂ ਸ਼ੁਰੂ ਹੁੰਦਾ ਹੈ, ਪਰ ਇਹਨਾਂ ਦੇ ਦੀਵਾਨ ਭਰੇ ਹੋਏ ਹਨ। ਇਹਨਾਂ ਬਾਬਿਆਂ ਦੇ ਦੀਵਾਨ ਵਿੱਚੋਂ ਨਿਕਲ ਕੇ ਸੰਗਤ ਗੁਰਬਾਣੀ ਦੀ ਧਾਰਨਾ ਗਾਉਂਦੀ ਹੈ, ਭਲਾ ਇਹ ਸਾਡਾ ਕੀ ਸਵਾਰ ਦੇਣਗੀਆਂ? ਮਾਝ ਦੇ ਚਾਰ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਰਾਮਦਾਸ ਦੇ ਵਿਜੋਗ ਵਿੱਚ ਲਿਖੇ, ਕੀ ਇਹ ਸਾਡੇ ਮਨ ਵਿੱਚ ਗੁਰੂ ਦਾ ਵਿਜੋਗ ਪੈਦਾ ਨਹੀਂ ਕਰ ਸਕਦੇ? ਧਾਰਨਾ ਦੀ ਲੋੜ ਹੈ ਕਿ ਕੀਰਤਨ ਆਪ ਵੀ ਗੁਰੂ ਨਾਲ ਜੁੜਦਾ ਹੈ ਤੇ ਸੰਗਤ ਨੂੰ ਵੀ ਜੋੜਦਾ ਹੈ। ਇਹ ਬਾਬੇ ਸਟੇਜ ਤੇ ਇਉਂ ਸਜੇ ਹਨ ਜਿਵੇਂ ਇਹਨਾਂ ਨੂੰ ਸਭ ਸੋਝੀ ਹੈ। ਕਹਿਣ ਨੂੰ ਇਹਨਾਂ ਨੇ ਲੱਖਾਂ ਨੂੰ ਅੰਮ੍ਰਿਤ ਛਕਾ ਦਿੱਤਾ, ਦੀਵਾਨ ਇਹਨਾਂ ਦੇ ਮੋਨਿਆਂ ਅਤੇ ਮਨਮੁਖਾਂ ਨਾਲ ਭਰੇ ਹੋਏ ਹਨ।
ਹੈ ਤੇ ਗੱਲਾਂ ਵਿਚਾਰਨ ਵਾਲੀਆਂ। ਆਖਰ ਭਲਾ ਕੀ ਹੋਇਆ ਗੁਰਬਾਣੀ ਤੋਂ ਦੂਰ ਜਾ ਕੇ?
ਬਿਲਕੁਲ, ਗੁਰਬਾਣੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਇਸ ਦੇ ਅਭਿਆਸ ਨੂੰ ਇਹਨਾਂ ਧਾਰਨਾ ਨਾਲ ਨਾ ਬਦਲੋ। ਜੇ ਸੱਚੀ ਗੁਰੂ ਨਾਲ ਜੁੜ ਕੇ ਨਿਕਲਦੇ ਤਾਂ ਮੁਖ ਤੇ ਗੁਰਬਾਣੀ ਦਾ ਸ਼ਬਦ ਹੁੰਦਾ, ਨਾ ਕਿ ਬਾਬੇ ਦੀ ਉਪਮਾ।